ਆਪਣੇ ਬੱਚਿਆਂ ਦੇ ਚੰਗੇ ਭਵਿੱਖ ਦੀ ਤਲਾਸ਼ ਵਿੱਚ ਗਿਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਤਰੂਨੀ ਦਾ ਰਹਿਣ ਵਾਲਾ 36 ਸਾਲਾ ਜਤਿੰਦਰ ਇੱਕ ਮਹੀਨੇ ਪਹਿਲਾਂ ਹੀ ਦੁਬਈ ਵਿਖੇ ਗਿਆ ਸੀ, ਜਿੱਥੇ ਕਿ ਉਸ ਦੀ ਮੌਤ ਹੋ ਗਈ। ਮ੍ਰਿਤਕ ਜਤਿੰਦਰ ਕੁਮਾਰ ਦੇ ਪਰਿਵਾਰ ਦੇ ਹਾਲਾਤ ਇੰਨੇ ਵਧੀਆ ਨਹੀਂ ਸਨ ਕਿ ਉਹ ਜਤਿੰਦਰ ਕੁਮਾਰ ਦੀ ਮ੍ਰਿਤਕ ਦੇਹ ਦੁਬਈ ਤੋਂ ਵਾਪਸ ਆਪਣੇ ਘਰ ਮੰਗਵਾ ਸਕਣ, ਜਿਸ ਤੋਂ ਬਾਅਦ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇਸ ਕਾਰਜ ਨੂੰ ਪੂਰਾ ਕਰਦਿਆਂ ਮ੍ਰਿਤਕ ਜਤਿੰਦਰ ਕੁਮਾਰ ਦੀ ਮ੍ਰਿਤਕ ਦੇਹ ਦੁਬਈ ਤੋਂ ਮੰਗਵਾ ਕੇ ਪਰਿਵਾਰ ਦੇ ਹਵਾਲੇ ਕੀਤੀ ਗਈ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਜਿੱਥੇ ਟਰਸਟ ਦੇ ਮੈਂਬਰਾਂ ਦਾ ਧੰਨਵਾਦ ਕੀਤਾ, ਉੱਥੇ ਹੀ ਟਰਸਟ ਦੇ ਮੈਂਬਰਾਂ ਨੇ ਕਿਹਾ ਕਿ ਉਹਨਾਂ ਦੀ ਸੰਸਥਾ ਹਰ ਸਮੇਂ ਇਹੋ ਜਿਹੇ ਪਰਿਵਾਰ ਦੀ ਮਦਦ ਲਈ ਤਿਆਰ ਬਰ ਤਿਆਰ ਹੈ। ਉਹਨਾਂ ਮ੍ਰਿਤਕ ਜਤਿੰਦਰ ਕੁਮਾਰ ਦੀ ਮੌਤ ਤੇ ਪਰਿਵਾਰ ਨਾਲ ਡੂੰਘੇ ਦੁੱਖ ਦਾ ਪ੍ਰਗਟਾਵਾ ਵੀ ਕੀਤਾ। ਇਸ ਦੌਰਾਨ ਪਰਿਵਾਰ ਵੱਲੋਂ ਜਤਿੰਦਰ ਦਾ ਪੂਰੇ ਰੀਤੀ ਰਿਵਾਜਾਂ ਮੁਤਾਬਕ ਪਿੰਡ ਦੇ ਸ਼ਮਸ਼ਾਨ ਘਾਟ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ।
ਅੱਜ ਤੋਂ 10 ਕੁ ਦਿਨ ਪਹਿਲੇ ਸਾਨੂੰ ਦੁਬਈ ਤੋਂ ਇਨਫੋਰਮੇਸ਼ਨ ਆਈ ਸੀ। ਸਾਡੇ ਚੇਅਰਮੈਨ ਡਾਕਟਰ ਐਸਪੀ ਸਿੰਘ ਓਬਰਾਏ, ਜਿਹੜੇ ਕਿ ਸਾਡੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਚੇਅਰਮੈਨ ਤੇ ਟਰਸਟੀ ਹੈਗੇ ਹੈ, ਤੇ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ ਇੰਜ ਇੰਜ ਹੁਸ਼ਿਆਰਪੁਰ ਦੀ ਤਨੁੱਲੀ ਵਿੱਚ ਕਿਸੇ ਦੀ ਡੈਥ ਹੋਈ ਹੈ ਤੇ ਉੱਥੇ ਬਾਡੀ ਮਿਲੀ ਹੈ, ਤੇ ਉੱਥੇ ਦੇ ਉਹਨਾਂ ਨੂੰ ਇਨਫੋਰਮੇਸ਼ਨ ਆਈ ਸੀ। ਉਹਨਾਂ ਨੇ ਉੱਥੋਂ ਉਹਨਾਂ ਦੀ ਪਾਸਪੋਰਟ ਦੀ ਕਾਪੀ ਭੇਜੀ ਹੈ ਸਾਨੂੰ। ਅਸੀਂ ਉਹ ਵੈਰੀਫਿਕੇਸ਼ਨ ਵਾਸਤੇ ਪਹਿਲੇ ਇੱਥੇ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਇਹਨਾਂ ਦਾ ਘਰ ਪਹਿਲੇ ਲੱਭਿਆ, ਫਿਰ ਇਹਨਾਂ ਦੇ ਪੇਰੈਂਟਸ ਨੂੰ ਤੇ ਇਹਨਾਂ ਦੀ ਵਾਈਫ ਨੂੰ ਬੁਲਾ ਕੇ ਫੋਟੋ ਦੀ ਜਾਂਚ ਕਰਵਾਈ ਕਿ ਵਾਕਈ ਇਹ ਇਹਨਾਂ ਦਾ ਮੁੰਡਾ ਹੈਗਾ। ਜਦੋਂ ਇਹਨਾਂ ਨੇ ਜਾਂਚ ਕੀਤੀ ਕਿ ਵਾਕਈ ਇਹਨਾਂ ਦਾ ਮੁੰਡਾ ਹੈਗਾ, ਤੇ ਫਿਰ ਅਸੀਂ ਇਹਨਾਂ ਨੂੰ ਦੱਸਿਆ ਇੰਜ ਇੰਜ ਉਸਦੀ ਕਿਸੇ ਹਾਲਾਤਾਂ ਵਿੱਚ ਦੁਬਈ ਵਿੱਚ ਉਸਦੀ ਡੈਥ ਹੋ ਗਈ ਹੈ। ਤੇ ਇਹਨਾਂ ਦੇ ਘਰ ਦੇ ਹਾਲਾਤ ਦੇਖਦੇ ਹੋਏ ਕਿ ਇਤਨੀ ਇਹਨਾਂ ਕੋਲ ਪੈਸਾ ਨਹੀਂ ਹੈ ਕਿ ਉਹ ਉੱਥੋਂ ਬਾਡੀ ਮੰਗਵਾ ਸਕਣ, ਫਿਰ ਓਬਰਾਏ ਸਾਹਿਬ ਤੇ ਅਸੀਂ ਇੰਡੀਅਨ ਕੌਂਸੂਲੇਟ ਨੇ ਮਿਲ ਕੇ ਉਪਰਾਲਾ ਕਰਕੇ ਇਹਨਾਂ ਕੋਲੋਂ ਸਾਰੇ ਡਾਕੂਮੈਂਟਸ ਵਗੈਰਾ ਤਿਆਰ ਕਰਵਾਏ ਤੇ ਅਸੀਂ ਜਿਹੜੀ ਹੈ ਕੱਲ ਇੰਡੀਆ ਬਾਡੀ ਮੰਗਾਈ ਹੈ, ਜਿਹੜੀ ਕਿ ਕੱਲ ਅੰਮ੍ਰਿਤਸਰ ਪਹੁੰਚੀ ਹੈ।
ਜਾਣਕਾਰੀ ਮੁਤਾਬਕ ਜੇ ਉਹਨਾਂ ਦੀ ਡੈਥ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਦਿਨ ਪਹਿਲਾਂ ਹੋਈ?
ਨੀਅਰ ਅਬਾਊਟ 10 ਤੋਂ 15 ਦਿਨ ਪਹਿਲੇ ਡੈਥ ਹੋਈ ਹੈ। ਇਹ ਇੱਥੋਂ ਸਵਾ ਮਹੀਨਾ ਪਹਿਲੇ ਹੀ ਬਾਹਰ ਗਏ ਹੈ ਨੌਕਰੀ ਵਾਸਤੇ। ਪੇਂਟਰ ਦਾ ਕੰਮ ਕਰਦੇ ਸੀ, ਪਰ ਉੱਥੇ ਜਾ ਕੇ ਇਹਨਾਂ ਨੂੰ ਪ੍ਰੋਪਰ ਕੰਮ ਨਾ ਮਿਲਣ ਕਰਕੇ ਇਹਨਾਂ ਨੇ ਉਹ ਕੰਪਨੀ ਛੱਡ ਦਿੱਤੀ ਤੇ ਇਹਨਾਂ ਦੀ ਜਿਹੜੀ ਬਾਡੀ ਹੈ ਉਹ ਸਾਨੂੰ ਬਾਹਰ ਹੀ ਮਿਲੀ ਹੈ। ਇਹਨਾਂ ਦੇ ਉੱਥੇ ਰੂਮ ਵਿੱਚ ਡੈਥ ਨਹੀਂ ਹੋਈ ਜਾਂ ਕੰਪਨੀ ਡੈਥ ਨਹੀਂ ਹੋਈ, ਓਪਨ ਵਿੱਚ ਡੈਥ ਬਾਡੀ ਇਹਨਾਂ ਦੀ ਲਵਾਰਸ ਮਿਲੀ ਹੈ। ਮਤਲਬ ਕਿ ਕਾਫੀ ਇੰਜ ਦੇ ਕੇਸਿਸ ਆ ਰਹੇ ਹੈ ਕਿ ਜਿਹੜਾ ਉੱਥੇ ਜਾ ਕੇ ਟਰੈਵਲ ਏਜੰਟ ਜਿਹੜੇ ਹੈਗੇ ਆ, ਉਹ ਜਿਹੜਾ ਹੈ ਵਿਜ਼ਿਟਿੰਗ ਵੀਜ਼ੇ ਤੇ ਭੇਜ ਦਿੰਦੇ, ਉੱਥੇ ਜਾ ਕੇ ਨੌਕਰੀ ਨਹੀਂ ਮਿਲਦੀ, ਇੱਥੋਂ ਪੈਸਾ ਚੁੱਕਿਆ ਹੁੰਦਾ ਹੈ। ਉਸ ਵਜ੍ਹਾ ਕਰਕੇ ਕੋਈ ਸੁਸਾਈਡ ਕਰ ਲੈਂਦਾ, ਕਿਸੇ ਦੀ ਡੈਥ ਹੋ ਜਾਂਦੀ, ਕਿਸੇ ਦਾ ਕੁਝ ਹੋ ਜਾਂਦਾ। ਇੱਕੋ ਹੀ ਰਿਕੁਐਸਟ ਹੈ ਕਿ ਅਗਰ ਬੱਚਿਆਂ ਨੂੰ ਭੇਜਣਾ, ਦੇਖਭਾਲ ਕੇ ਭੇਜੀਏ, ਐਵੇਂ ਨਾ ਭੇਜੀਏ ਅਸੀਂ।
ਕੀ ਨਾਮ ਸੀ ਬੇਟੇ ਦਾ?
ਜਤਿੰਦਰ ਸਿੰਘ ਜੀ।
ਉਮਰ?
36 ਸਾਲ।
ਕਦੋਂ ਗਏ ਸੀ ਇਹ?
ਇਹ ਪਿਛਲੇ ਮਹੀਨੇ ਦੇ ਗਏ, 25 ਤਰੀਕ।
ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਜਦੋਂ ਜਤਿੰਦਰ ਵਿਦੇਸ਼ ਨਹੀਂ ਗਿਆ ਸੀ ਤਾਂ ਘਰ ਕਿਵੇਂ ਚੱਲਦਾ ਸੀ?
ਬਸ ਦਿਹਾੜੀ ਦੱਪਾ ਨਾਲ ਹੀ।
ਅੱਛਾ। ਤਾਂ ਤੁਸੀਂ ਜਦੋਂ ਜਤਿੰਦਰ ਬਾਹਰ ਗਿਆ ਕਿਵੇਂ ਲੱਗਾ, ਕੀ ਫੀਲ ਕਰਦੇ ਸੀ ਵੀ ਚਲੋ ਹੁਣ ਘਰ ਦੇ ਹਾਲਾਤ ਬਦਲ ਜੂਗੇ, ਕੀ ਸੋਚਦੇ ਸੀ?
ਹਾਂਜੀ,
ਕੌਣ ਕੌਣ ਨੇ ਪਰਿਵਾਰ 'ਚ ਹੋਰ? ਕੋਈ ਕਮਾਈ ਦਾ ਕਮਾਉਣ ਵਾਲਾ ਕੌਣ ਹੈ ਘਰ 'ਚ?
ਸਿਰਫ ਮੈਂ ਹੀ।
ਜਤਿੰਦਰ ਦੇ ਮੈਰਿਜ ਹੋਈ ਸੀ?
ਹੋਈ ਸੀ।
ਕੀ ਬੱਚੇ ਨੇ?
ਦੋ ਬੱਚੇ ਹੈ, ਇੱਕ 1.5 ਕੁ ਸਾਲ ਦਾ, ਇੱਕ 5 ਕੁ ਸਾਲ ਦਾ।
ਕਿੰਨੇ? ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਜਤਿੰਦਰ ਨਾਲ ਇਦਾਂ ਦਾ ਕੋਈ ਹਾਦਸਾ ਹੋ ਗਿਆ?
ਸਾਨੂੰ ਤਾਂ ਇਹਨਾਂ ਸਭ ਤੋਂ ਮਿਲ ਗਿਆ।
ਜੇ ਇਦਾਂ ਦੀ ਕੋਈ ਸੰਸਥਾ ਅੱਗੇ ਨਾ ਵੱਧਦੀ ਜਾਂ ਤੁਹਾਨੂੰ ਮਦਦ ਦਾ ਹੱਥ ਬਣ ਕੇ ਨਾ ਆਉਂਦੀ, ਤਾਂ ਲੱਗਦਾ ਸੀ ਵੀ ਪੁੱਤਰ ਨਾਲ ਐਡਾ ਵੱਡਾ ਹਾਦਸਾ ਹੋਣ ਤੋਂ ਬਾਅਦ ਵੀ ਉਹਦੀ ਸ਼ਕਲ ਦੇਖ ਪਾਉਂਦੇ?
ਨਹੀਂ।
ਕੀ ਕਹਿਣਾ ਚਾਹੋਗੇ ਇਦਾਂ ਦੇ ਮਦਦ ਦੇ ਹੱਥਾਂ ਬਾਰੇ?
ਅਸੀਂ ਤਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਹੂੰ।